ਬਹਾਲ ਕਰੋ, ਬਹਾਲ ਕਰੋ, ਜਾਰੀ ਕਰੋ, ਜਾਰੀ ਕਰੋ।
ਸਾਡੇ ਸਤਿਕਾਰਯੋਗ ਪੰਜਾਬ ਦੇ ਮੁੱਖ ਮੰਤਰੀ ਸਾਹਿਬ, ਜਿਨ੍ਹਾਂ ਤੇ ਪੰਜਾਬ ਦੀ ਜਨਤਾ, ਪੰਜਾਬ ਦਾ ਇੰਪਲਾਈਜ਼, ਪੰਜਾਬ ਦਾ ਪੈਨਸ਼ਨਰ, ਦੋ ਪੁਆਇੰਟ ਉਣਾਹਠ ਡੀਏ ਦਾ ਬਕਾਇਆ, ਡੀਏ ਦੀਆਂ ਕਿਸ਼ਤਾਂ, ਜਿਹੜੀਆਂ ਮੰਗਾਂ ਬਿਲਕੁਲ ਰਾਈਟ ਨੇ, ਜਿਨ੍ਹਾਂ ਮੰਗਾਂ ਦੇ ਸੰਬੰਧ ਚ ਕੋਈ ਐਡੀ ਆਕੜ ਨਹੀਂ ਹੈ, ਉਹਨਾਂ ਮੰਗਾਂ ਕੰਨੀ ਧਿਆਨ ਕਰਕੇ ਕੋ ਪਰ ਸਾਡੀ ਸਿਆਣੀ ਲੀਡਰਸ਼ਿਪ ਨੇ ਮੁੱਖ ਮੰਤਰੀ ਸਾਹਿਬ ਦੇ ਕਹਿਣ ਤੇ, ਵਿਸ਼ਵਾਸ ਦਿਵਾਉਣ ਤੇ, ਔਰ ਇਹ ਤੋਂ ਵੱਡੀ ਕੋਈ ਗੱਲ ਹੋਰ ਨਹੀਂ ਹੋ ਸਕਦੀ ਕਿ ਮੁੱਖ ਮੰਤਰੀ ਸਾਹਿਬ ਨੇ ਵਿਸ਼ਵਾਸ ਦਵਾਇਆ। ਸਾਥੀਓ, ਬਿਲਕੁਲ ਆਪਣੇ ਵਾਅਦੇ ਤੇ ਪੂਰੇ ਉਤਰਨਗੇ। ਆਪਣੀ ਪਾਰਟੀ ਨੂੰ ਪੰਜਾਬ ਦੇ ਵਿੱਚ ਬਹੁਮਤ ਲੈ ਕੇ ਵਿਧਾਨ ਸਭਾ 'ਚ ਬਿਠਾਲਿਆ ਇਹਨਾਂ ਨੇ, ਮੁਲਾਜ਼ਮਾਂ ਨੇ, ਪੈਨਸ਼ਨਰਾਂ ਨੇ।
ਮੰਤਰੀ ਭਗਵੰਤ ਮਾਨ ਦਾ ਕਿ ਉਹ ਆਪ ਕੋਠੀ ਦੇ ਵਿੱਚ ਆਉਂਦੇ ਪਤਾ ਨਹੀਂ ਨਹੀਂ ਆਉਂਦੇ, ਪਰ ਉਹਨਾਂ ਦੀ ਥਾਂ ਤੇ ਲੋਕਾਂ ਨੂੰ ਮਿਲਣ ਵਾਸਤੇ ਪੁਲਿਸ ਤੇ ਪੁਲਿਸ ਦੇ ਡੰਡੇ ਜ਼ਰੂਰ ਮੂਹਰੇ ਅੱਗੇ ਕਰ ਦਿੰਦੇ।
ਮੁੱਖ ਮੰਤਰੀ ਜੋ ਮਜ਼ਾਕ ਕੀਤਾ ਹੈ, ਦੇਖੋ ਗੱਲ ਇਸ ਤਰ੍ਹਾਂ ਕਿ ਜਿਹੇ ਜਿਹੇ ਇਹਨਾਂ ਦੇ ਕਾਗਜ਼ੀ ਨੋਟੀਫਿਕੇਸ਼ਨ ਨੇ, ਉਹੋ ਜਿਹੀ ਇਹਨਾਂ ਦੀਆਂ ਕਾਗਜ਼ੀ ਕੈਬਨਿਟ ਮੀਟਿੰਗਾਂ ਨੇ ਕਿ ਕੈਬਨਿਟ ਮੀਟਿੰਗਾਂ ਹੋ ਰਹੀਆਂ ਨੇ, ਪਰ ਉਸ ਦੇ ਵਿੱਚੋਂ ਮੁਲਾਜ਼ਮਾਂ ਲਈ ਜਾਂ ਆਮ ਲੋਕਾਂ ਲਈ ਕੁਝ ਵੀ ਨਹੀਂ ਨਿਕਲ ਰਿਹਾ। ਮੁਲਾਜ਼ਮਾਂ ਦਾ ਡੀਏ ਹੈ ਜਿਹੜਾ ਉਹ ਬਾਰਾਂ ਪਰਸੈਂਟ ਦੇ ਕਰੀਬ ਪੈਂਡਿੰਗ ਆ, ਉਸ ਬਾਰੇ ਕੋਈ ਫੈਸਲਾ ਨਹੀਂ ਆ ਰਿਹਾ। ਤੇ ਪੁਰਾਣੀ ਪੈਨਸ਼ਨ ਸਕੀਮ ਜਿਹਦਾ ਨੋਟੀਫਿਕੇਸ਼ਨ ਜਾਰੀ ਹੋ ਚੁੱਕਿਆ, ਜਿਹਨੂੰ ਸਿਧਾਂਤਕ ਪ੍ਰਵਾਨਗੀ ਹੈ ਜਿਹੜੀ ਇੱਕ ਸਾਲ ਪਹਿਲਾਂ ਕੈਬਨਿਟ ਨੇ ਦਿੱਤੀ ਜਾ ਚੁੱਕੀ ਆ, ਤਾਂ ਉਸ ਲਈ ਕਿਸੇ ਕੈਬਨਿਟ ਮੀਟਿੰਗ ਦੀ ਕੋਈ ਲੋੜ ਨਹੀਂ ਹੈਗੀ। ਜ਼ਿੰਮੇਵਾਰੀ ਇਹਨਾਂ ਦੀ ਇਹ ਬਣਦੀ ਆ ਕਿ ਆ ਮੀਟਿੰਗਾਂ ਵਾਲਾ ਜਿਹੜਾ ਡਰਾਮਾ ਇਹ ਛੱਡ ਕੇ ਜੋ ਮੁਲਾਜ਼ਮਾਂ ਦੇ ਜਿੰਨੇ ਵੀ ਪੈਂਡਿੰਗ ਇਸ਼ੂ ਨੇ, ਪੁਰਾਣੀ ਪੈਨਸ਼ਨ ਸਕੀਮ ਬਹਾਲ ਕਰਨ ਦਾ ਇਸ਼ੂ ਆ, ਡੀਏ ਪੈਂਡਿੰਗ ਆ ਉਸ ਦਾ ਇਸ਼ੂ ਆ, ਜਾਂ ਨਵੇਂ ਸਕੇਲ ਥੋਪ ਦਿੱਤੇ ਗਏ ਸੀ ਉਹ ਰੱਦ ਕਰਕੇ ਪੁਰਾਣੇ ਸਕੇਲ ਬਹਾਲ ਕਰਨ ਦਾ ਇਸ਼ੂ ਆ, ਇਸ ਤੇ ਸਰਕਾਰ ਫੈਸਲਾ ਲਵੇ ਤੇ ਜਿਹੜਾ ਆਹ ਮੀਟਿੰਗਾਂ ਵਾਲਾ ਡਰਾਮਾ ਇਸ ਚੋਂ ਬਾਹਰ ਨਿਕਲਣਾ ਚਾਹੀਦਾ। ਨਹੀਂ ਫਿਰ ਅੱਜ ਅਸੀਂ ਵੀ ਫੈਸਲਾ ਕਰਕੇ ਆਏ ਆ ਕਿ ਮੁੱਖ ਮੰਤਰੀ ਜੋ ਮਜ਼ਾਕ ਕੀਤਾ ਇਸ ਨੇ ਐਨਪੀਐਸ ਮੁਲਾਜ਼ਮਾਂ ਦੇ ਨਾਲ, ਉਸ ਦਾ ਜਵਾਬ ਆ ਫਿਰ ਜਿਹੜਾ ਅਸੀਂ ਉਹ ਜਾ ਕੇ ਬੈਰੀਕੇਡਾਂ ਦੇ ਉੱਪਰ ਦਵਾਂਗੇ।
ਤੋਂ ਪਹਿਲਾਂ ਕਈ ਐਲਾਨ ਵੀ ਕੀਤੇ, ਵਾਅਦੇ ਵੀ ਕੀਤੇ, ਸਾਡੇ ਧਰਨਿਆਂ ਦੇ ਵਿੱਚ ਆ ਆ ਕੇ ਗੱਲ ਵੀ ਰੱਖੀ, ਸਾਡੇ ਡੈਪੂਟੇਸ਼ਨਾਂ ਨੂੰ ਮਿਲ ਕੇ ਵੀ ਉੱਥੇ ਐਲਾਨ ਕੀਤਾ। ਮੈਨੂੰ ਯਾਦ ਆ ਕਿ ਸਰਕਾਰ ਬਣਨ ਤੋਂ ਪਹਿਲਾਂ ਪਟਿਆਲੇ ਦੇ ਵਿੱਚ ਇੱਕ ਰੈਲੀ ਹੁੰਦੀ ਆ ਪੁਰਾਣੀ ਪੈਨਸ਼ਨ ਬਹਾਲੀ ਲਈ, ਉਸ ਵਿੱਚ ਇੱਥੋਂ ਦੇ ਵਿੱਤ ਮੰਤਰੀ ਮੰਤਰੀ ਨੇ ਜਿਹੜੇ ਦਲਜੀਤ
ਸਾਹਿਬ ਜਿਹੜੇ ਸਾਡੇ ਮੁੱਖ ਮੰਤਰੀ ਨੇ, ਇਹਨਾਂ ਵੱਲੋਂ ਸਮੁੱਚੀਆਂ ਟ੍ਰੇਡ ਯੂਨੀਅਨਾਂ ਨੂੰ ਇੱਕ ਦਿਨ ਉੱਥੇ ਜਿਹੜੀ ਆ ਮੀਟਿੰਗਾਂ ਦਿੱਤੀਆਂ ਔਰ ਸਾਜੇ ਸਾਂਝਾ ਫਰੰਟ ਜਿਹੜਾ ਸੀ ਇਹਨਾਂ ਨੂੰ ਵੀ ਉੱਥੇ ਸੱਦ ਕੇ ਸਰਕਾਰ ਨੇ ਇਹ ਭਗਵੰਤ ਸਿੰਘ ਮਾਨ ਜੀ ਨੇ ਵਿਸ਼ਵਾਸ ਦਿਵਾਇਆ ਕਿ ਭਾਵੇਂ ਪਹਿਲਾਂ ਸਾਡੇ ਵਿੱਚ ਕੁਝ ਦਫ਼ਤਰੀ ਜਾਂ ਬਾਊਆਂ ਦੇ ਨਾਲ ਪ੍ਰਬੰਧਕੀ ਤੌਰ ਤੇ ਕੋਈ ਫਰਕ ਰਹਿ ਗਿਆ, ਪਰ ਅੱਜ ਮੇਰੇ ਸਾਹਮਣੇ ਤੁਸੀਂ ਬੈਠੇ ਹੋ, ਤੁਹਾਨੂੰ ਜਿਹੜਾ ਵਾ ਮੈਂ ਪੱਚੀ ਤਰੀਕ ਨੂੰ ਜਿਹੜੀ ਆ ਇਹ ਜਿਹੜੀ ਮੀਟਿੰਗ ਜਿਹੜੀ ਕਰਾਂਗੇ ਤੁਹਾਡੇ ਨਾਲ, ਉਦੋਂ ਸਾਡਾ ਜਿਹੜਾ ਵਾ ਚੋਣ ਜਾਬਤਾ ਖਤਮ ਹੋ ਜਾਏਗਾ। ਪੱਚੀ ਤਰੀਕ ਵਾਲੀ ਮੀਟਿੰਗ ਦੋ ਅਗਸਤ ਤੇ ਚਲੀ ਗਈ ਔਰ ਦੋ ਦੀ ਜਦੋਂ ਸਾਰੀ ਸਮੁੱਚੇ ਪੰਜਾਬ ਦੀ ਲਹਿਰ ਨੇ ਤਿਆਰੀ ਕਰ ਲਈ ਕਿ ਅਸੀਂ ਹੁਣ ਪੰਜਾਬ ਸਰਕਾਰ ਨਾਲ ਮੀਟਿੰਗ ਕਰਨੀ ਆ, ਤਾਂ ਇੱਕ ਅਗਸਤ ਨੂੰ ਇੱਕ ਸਰਕਾਰੀ ਫਰਮਾਨ ਆ ਗਿਆ ਕਿ ਇਹ ਜਿਹੜੀ ਮੀਟਿੰਗ ਦੋ ਤਰੀਕ ਵਾਲੀ ਆ, ਇਹ ਬਾਈ ਅਗਸਤ ਨੂੰ ਹੋਏਗੀ। ਸਾਥੀਓ, ਅੱਜ ਅਸੀਂ ਜਿੱਥੇ ਇਹ ਮਹਿਸੂਸ
ਬਾਦ ਜਿੰਦਾਬਾਦ। ਬਹਾਲ ਕਰੋ, ਬਹਾਲ ਕਰੋ, ਬਹਾਲ ਕਰੋ, ਬਹਾਲ ਕਰੋ। ਜਾਰੀ ਕਰੋ, ਜਾਰੀ ਕਰੋ। ਮੁਰਦਾਬਾਦ, ਮੁਰਦਾਬਾਦ। ਬਹਾਲ ਕਰੋ। ਲਾਗੂ ਕਰੋ, ਲਾਗੂ ਕਰੋ।
ਧੰਨਵਾਦ ਜੀ ਸਾਨੂੰ ਸਪੋਰਟ ਕਰਨ ਲਈ। ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ ਜੀ।